ਕੋਲਾ ਬਾਈ ਬੜੀ ਗੱਡੀ ਭਰੋ ਉਹ ਚੱਪੀ ਬੋਲੇ ਸੋਨਿਹਾਲ ਕਮਾਸ ਨਾ ਸਸਾ ਕੋਈ ਸੋਹਰ ਨਾ ਕੋ ਬਣੇ ਬਲਿਸ਼ ਅਤਿ ਪਤਾ ਲੱਗਾ ਮੈਂ ਆਬ ਇੱਥੇ ਪ੍ਰਧਾਨ ਸਾਹਿਬ ਪੰਡਾ ਸਾਹਿਬ ਕੋ ਇੱਥੇ ਉਹ ਨਹੀਂ ਲੱਗਦੇ ਨਹੀਂ ਉੱਥੇ ਗਏ ਹਾਂ ਮਨਾਉਣਾ ਉੱਥੇ ਅੰਦਾਜ਼ਾ ਲੱਗਿਆ ਕਿ ਆ ਕੰਮ ਹੋਇਆ ਉਹਦੋਂ ਵਾਪਸੀ ਆਉਂਦੇ ਸਤਵੀਰ ਤੋਂ ਸਤਵੀਰ ਆਉਂਦਿਆਂ ਵੀ ਪਤਾ ਲੱਗਿਆ ਕਿ ਆ ਆਹ ਦੀ ਪਤਾ ਲੱਗ ਗਿਆ ਪਿਆ ਕੰਮ ਹੋਇਆ ਥਕਾਦਾ ਤੇ ਇਦਾਂ ਦੇ ਕੰਮ ਨੇ ਵੱਡੇ ਕੰਮ ਨੇ ਭਾਦਮ ਸਰਦਾਈ ਬਿਲਡਿੰਗ ਸਰਦਾਬਾਦ ਦਾ ਹੀ ਦਾਪਤ ਵੀ ਪਹਾੜ ਦਾ ਮਤਲਬ ਪਹਾੜ ਦਾ ਪਹਾੜੀ ਉਹ ਦੇਖਿਆ ਨਾ ਤੁਹਾਡੀਆਂ ਫੋਟੋਆਂ ਨੂੰ ਲੇਖਿਆ ਤੁਹਾਨੂੰ ਕੋ ਮਹਾਰਾਜ ਜੀ ਦਾ ਵੀ ਕੀ ਉਹਨਾਂ ਚੱਲਦਾ ਬਣਿਆ ਕਿੱਦਾਂ ਹੋਇਆ ਕੀ ਗੱਲ ਬਾਤ ਹੈ ਨਾ ਸ਼ੁਰੂ ਐਂਡ ਤੇ ਕੀ ਗੱਲ ਕਰਤੀ ਸੀ ਇਹ ਆਹ ਲਾਸਟ ਦੇ ਮਤਲਬ ਸਾਨੂੰ ਅਸੀਂ ਕਿਹੜੀ ਜਗ੍ਹਾ ਨੂੰ ਸਵੇਰੇ ਜਾਂਦਾ ਵੀ ਟਰੱਕ ਨਾਲ ਜਾਂਦਾ ਕਿ ਦਮ ਤੀਰ ਤੱਕ ਕਰਾਦਾ ਤੁਹਾਨੂੰ ਨਾ ਕਹਿੰਦੇ ਥੰਗ ਤਲਾਇਸ ਤਾਂ ਨਾਲੀ ਤਾਵਾਂਗੇ ਬੰਦੇ ਕੋਲ ਤੁਹਾਡੀ ਮੱਦੀ ਨਾਲ ਇੱਕ ਦਾ ਕਰਦਣਾ ਹੈ ਬਹਿਣੇ ਕੋਈ ਕੰਮ ਨਹੀਂ ਕੀ ਉਹਦਾ ਹੀ ਪਾਸੇ ਹੁਣ ਇੰਦਾ ਹਾਏ ਕਿਹਦੇ ਰਹੇ ਕੋਈ ਕਰਦੀ ਨਹੀਂ ਕੰਦਾ ਮੱਦਾ ਕਰਦੇ ਰਹੇ ਹਾਂ ਲੱਗ ਕੋਈ ਗੱਲ ਬਾਤ ਨਹੀਂ ਇਦਾਂ ਬਸ ਅਸੀਂ ਆ ਗਏ ਹਾਂ ਉਥੋਂ ਇਦਨੂੰ ਆਉਂਦੇ ਆ ਰਹੇ ਹਾਂ ਪਤਾ ਕਰੀਏ ਅਗਰ ਆ ਕੰਮ ਹੋ ਗਏ ਤਾਂ ਕੋਣ ਫੋਨ ਕਰਵਾ ਚ ਕੋਣ ਫੋਨ ਕਰਵਾ ਕੇ ਉਹਨੇ ਜੀ ਹਾਂ ਆਹ ਲੜੀ ਛੱਡਣੀ ਇਹਨਾਂ ਦੇ ਨਾਲੀਏ ਕਿ ਉਹ ਲੋਕ ਕਿੱਥੇ ਗਏ ਸਰਕਾਰ ਕੋਲ ਜੋ ਸਰਕਾਰ ਆਜ ਕੱਦ ਪਤਾ ਕਿਸਾਨੀ ਗਰੀਬੀ ਦਾਵਾ ਉਹ ਢਾਈ ਕਿੱਲੇ ਜ਼ਮੀਨ ਆ ਉਹਦੇ ਆਸਰੇ ਨਾਲ ਆਰੀਏ ਨਹੀਂ ਉਹਨੇ ਫਿਰਨੇ ਹਾਂ ਖਾਦੀ ਵਾਸੀ ਉਹ ਜਿਆਦਾ ਇਸ ਵਾਰ ਵੀ ਇਹ ਗੈਂ ਬੜਾ ਵੱਡਾ ਟੋਕ ਸੰਗਾ ਕਿ ਉਹ ਵਾਸਤੇ ਬੇਟੇ ਨਹੀਂ ਕੀ ਕੀਤਾ ਇਹਦੇ ਹੱਥੋਂ ਕੋਈ ਦਬਾਅ ਵੀ ਨਹੀਂ ਕੋਈ ਹੁੰਦਿਆ ਇਹ ਕਿਹੜੀ ਸ਼ੇ ਆਦੀ ਹਰ ਦੇ ਮੂਵੀ ਤੇ ਤਿਕਲਿਆਂ ਦੀ ਕੀ ਕਰੀਏ ਹਾਂ ਪਹਾੜ ਉਹਦੇ ਤੇ ਕਾਹ ਡਗਾ ਪਹਾੜ ਤਾਂ ਮੈਂ ਹਰਵਿੰਦਰ ਸਿੰਘ ਮਸਾਣੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਸੂਬਾ ਸੀਨੀਅਰ ਮੀਤ ਪ੍ਰਧਾਨ ਪੰਜਾਬ ਜੀ ਬਿਲਕੁਲ ਵਾਸਤੇ ਬੜਾ ਔਖਾ ਕੰਮ ਹੋਇਆ ਜਿਹੜਾ ਬੇਟੇ ਦੀ ਜਾਨ ਗਈ ਹੈ ਕਿਸਾਨ ਬਹੁਤ ਹੀ ਬੇਵਕਤੀ ਮੌਤ ਜਿਹੜੀ ਆ ਸਾਡੇ ਬੱਚੇ ਦੀ ਕਰਮਵੀਰ ਦੀ ਹੋਈ ਆ ਬੜੇ ਗਰੀਬੀ ਦਾਵੇ ਦੇ ਵਿੱਚ ਪਰਿਵਾਰ ਜਿਹੜਾ ਸੀ ਆਪਣੀ ਜ਼ਿੰਦਗੀ ਦਾ ਗੁਜ਼ਾਰਾ ਬਸ਼ਰ ਕਰ ਰਿਹਾ ਆ ਤੇ ਬੱਚਾ ਜਿਹੜਾ ਸੀ ਆਪਣੇ ਮਾਤਾ ਪਿਤਾ ਤੇ ਬੱਚਿਆਂ ਨੂੰ ਬੁੱਕਲ ਚ ਲੈ ਕੇ ਗੁਜ਼ਾਰਾ ਕਰ ਰਿਹਾ ਸੀਗਾ ਬੇਵਕਤੀ ਮੌਤ ਦੇ ਕਾਰਨ ਜਿੱਥੇ ਵੱਡਾ ਦੁੱਖ ਆ ਉਥੇ ਮਾਨਵੀ ਮਹਿਸੂਸ ਕਰਦੇ ਆ ਕਿ ਸਾਡਾ ਬੱਚਾ ਜਿਹੜਾ ਆ ਉਹ ਇਸ ਦੇਸ਼ ਦੀਆਂ ਹੱਦਾਂ ਸਰਹੱਦਾਂ ਦੇ ਉੱਤੇ ਅਰਨਾਚਲ ਦੇ ਵਿੱਚ ਦੇਸ਼ ਦੀ ਸੇਵਾ ਦੇ ਕੌਮ ਦੇ ਕੰਮ ਆਇਆ ਆ ਮੇਰਾ ਜਥੇਬੰਦੀ ਵੱਲੋਂ ਸਰਕਾਰ ਨੂੰ ਅਪੀਲ ਆ ਕਿ ਸਰਕਾਰ ਪੰਜਾਬ ਸਰਕਾਰ ਬਣਦੇ ਬੈਨੀਫਿਟ ਦੀ ਜਿਹੜੀ ਕਾਰਵਾਈ ਆ ਉਹ ਬਿਲਕੁਲ ਸਹੀ ਤਰੀਕੇ ਨਾਲ ਪੂਰੀ ਕਰ ਦੇਵੇ ਤਾਂ ਕਿ ਪਰਿਵਾਰ ਨੂੰ ਤਰਵਾਸ ਹੋ ਸਕੇ ਤੇ ਕੇਂਦਰ ਸਰਕਾਰ ਦੇ ਜਿਹੜੇ ਆਪਣੇ ਬੈਨੀਫਿਟ ਨੇ ਉਹ ਆਲਰੇਡੀ ਜਿਹੜੇ ਆ ਉਹ ਇਨ ਪ੍ਰੋਸੈਸ ਨੇ ਤੇ ਪੰਜਾਬ ਸਰਕਾਰ ਵੀ ਇਹਦੇ ਲਈ ਵੱਡੀ ਜਿਹੜੀ ਮਦਦ ਹੈ ਜੋ ਪਰਿਵਾਰ ਤੇ ਬੈਨੀਫਿਟ ਪਾਉਂਦੇ ਆ ਉਹਨਾਂ ਨੂੰ ਜਾਰੀ ਕਰੇ ਮੈਂ ਪੂਰੀ ਕਿਸਾਨ ਯੂਨੀਅਨ ਸਰਗਰਸ਼ ਕਮੇਟੀ ਪੰਜਾਬ ਦੇ ਸੂਬਾ ਸਟੇਟ ਦੇ ਵੱਲੋਂ ਇਸ ਬੇਵਕਤੀ ਮੌਤ ਦੇ ਉੱਤੇ ਪਰਿਵਾਰ ਦੇ ਨਾਲ ਡੂੰਘਾ ਦੁੱਖ ਪ੍ਰਗਟ ਕਰਦਾ ਚਿ ਧੰਨਵਾਦ। ਮਹਾਵੀਰ ਸਿੰਘ ਬ੍ਰਦਰ ਹੀ ਜੀ ਵੱਡਾ ਮਰਾ। ਹਾਂਜੀ ਉਹਨਾਂ ਬਾਰੇ ਦੱਸ ਦਿਓ ਕਿੱਥੋਂ ਸੁਭਾਅ ਸੀ ਬਹੁਤ ਵਧੀਆ ਹੈ ਜੀ ਸੁਭਾਅ ਤਾਂ ਦੇ ਇੰਨਾ ਵਧੀਆ ਹੈ ਕੋਈ ਕਹਿ ਨਹੀਂ ਸਕਦੇ। ਦੇਖੋ ਜੀ ਤਿੰਨਾ ਚੌਂ ਪਿੰਡਾਂ ਦੀ ਸੰਗਤ ਖਲੋਤੀ ਹੈ ਕਿ ਪਿਆਰ ਕਰਕੇ ਖੜੀ ਹੈ ਜੀ। 4-5 ਦਿਨ ਤੋਂ ਬਸ ਵੇਟ ਕਰ ਰਹੇ ਆ ਕਿ ਕਦੋਂ ਡੈਡ ਬੱਡੀ ਆਏ ਰਹੀਂ ਉਹਦੇ ਦਰਸ਼ਨ ਕਰੀਏ ਬਹੁਤ ਵਧੀਆ ਸੁਭਾਅ ਦੇ ਹਨ ਪਿੰਡ ਸਾਰਾ ਦਿਖਾਇਆ ਹਾਂਜੀ ਹਾਂਜੀ ਪਿੰਡ ਸਾਰਾ ਜੀ ਇੱਕ ਪਿੰਡ ਨਹੀਂ 5-6 ਪਿੰਡਾਂ ਦੀ ਸੰਗਤ ਆਈ ਹੈ ਜੀ ਅਜੇ ਘਰ ਵੀ ਸਾਡੇ ਮੰਨ ਲਓ ਸੰਗਤ ਬੈਠੀ ਹੈ ਪੂਰੀ ਸੁਭਾਅ ਕਿਹੋ ਜਿਹਾ ਦਾ ਬਹੁਤ ਵਧੀਆ ਜੀ ਬਹੁਤ ਮਿਲਾਪੜੇ ਹਨ ਬਹੁਤ ਵਧੀਆ ਇਨਸਾਨ ਹਨ ਫੈਮਿਲੀ ਵਾਸਤੇ ਬੜਾ ਵੱਡਾ ਘਟਾ ਹੈ ਵੱਡਾ ਵੱਡਾ ਘਟਾ ਜੀ ਭਾਈ ਜੀ ਆਪਣਾ ਨਾਮ ਦੱਸੋ ਮੇਰਾ ਨਾਮ ਅਨੰਤਵੀਰ ਸਿੰਘ ਹੈ ਜੀ ਪਾਪਾ ਪਾਪਾ ਕਾ ਡਿ ਲੱਗਦੇ ਹਾਂ ਜੀ ਹਾਂ ਜੀ ਜੁੱਧਾ ਵੀ ਆ ਰਿਹਾ ਜੰਮਾ ਕਿਤਾਬ ਕਿ ਦੱਸਦੇ ਹਾਂ ਭਾਈ ਜੀ ਜੱਤ ਨੂੰ ਸਾਨੂੰ ਫੋਨ ਆਇਆ ਸਾਨੂੰ 3 ਵਜੇ ਫੋਨ ਆਇਆ ਕਿ ਉਹਨਾਂ ਦੇ ਉੱਤੇ ਮਤਲਬ ਕਿ ਪਹਾੜੀ ਪਹਾੜੀ ਡੇਕੀ ਹੈ ਤੇ ਉਹ ਨਹੀਂ ਰਹੇ ਤੇ ਉਹ ਤੋਂ ਬਾਅਦ ਸਾਡੀ ਗੱਲ ਉਹਨਾਂ ਨਾਲ ਹੋਈ ਹੈ ਉਹ ਸਵੇਰੇ ਬਸ 11 ਵਜੇ ਗੱਲ ਹੋਈ ਉਹਨਾਂ ਨਾਲ ਉਸ ਤੋਂ ਬਾਅਦ ਗੱਲ ਨਹੀਂ ਹੋਈ ਉਸ ਤੋਂ ਬਾਅਦ ਮੈਨੂੰ ਕਈ ਸਾਨੂੰ ਕਈ ਫੋਨ ਆਏ ਆ ਅਨੋ ਨੰਬਰਾਂ ਤੋਂ ਉਹ ਪੁੱਛਦੇ ਸਾਨੂੰ ਕਿ ਟਾਂ ਉਹਨਾਂ ਦਾ ਨੰਬਰ ਕੋਈ ਇਨਫੋਰਮੇਸ਼ਨ ਕੋਈ ਦੇ ਰਿਹਾ ਹਨ ਨੂੰਹਲ ਟੈਨਸ਼ਨ ਚ ਆ ਗਏ ਕਿ ਕੀ ਗੱਲ ਹੋਈ ਅਸੀਂ ਅੱਗੋਂ ਉਹਨਾਂ ਦੇ ਫਿਰ ਦੋਸਤਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਕਿ ਅੱਗੋਂ ਅਸੀਂ ਪੁੱਛ ਕੇ ਦੱਸਦੇ ਹਾਂ ਫਿਰ ਉਹਨਾਂ ਦਾ ਸ਼ਾਮ ਕੇ 6 ਵਜੇ ਤੱਕ ਸਾਨੂੰ ਕਾਲ ਆਈ ਹੈ ਕਿ ਉਹਨਾਂ ਦੇ ਉੱਤੇ ਪਹਾੜ ਡਿੱਗਿਆ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਇਦਾਂ ਆਸੋੱਚਾ ਦੀ ਗੱਲ ਹੈ ਇਸ ਗੱਲ ਬਾਤ ਵਿੱਚ ਕਰਨਾ ਗੱਲ ਬਾਤ ਸਾਡੀ ਉਹੀ ਨੋਰਮਲ ਜਿਵੇਂ ਕਹਿੰਦੇ ਸਾਡੇ ਨਗਰ ਕੀਰਤਨ ਨਿਕਲਿਆ ਸੀ ਉਹ ਕਹਿੰਦੇ ਸੀ ਕਿ ਸੇਵਾ ਸੇਵਾ ਕਰੀਂ ਫੇ ਸ਼ਾਮ ਨੂੰ ਮੈਂ ਗੱਲ ਕਰਾਂਗਾ ਤੇ ਬਾਅਦ ਵਿੱਚ ਸ਼ਾਮ ਨੂੰ ਗੱਲ ਹੋਣੀ ਬਾਅਦਰ ਦੀ ਗੱਲ ਨਹੀਂ ਵਾਪਾ ਦੇ ਸੁਪਨੇ ਸੀ ਕਿ ਮਲਕੀ ਆਪਣੇ ਤੋਂ ਵੱਡੀ ਪੋਸਟ ਦੇ ਅਫਸਰ ਨੌਕਰੀ ਵਧੀਆ ਸੈਟਲ ਹੋ ਜਾਣਾ ਉਹਨਾਂ ਦਾ ਇਹ ਸੁਪਨਾ ਸੀ ਕਾ ਚਿਕਾ ਮੋਹ ਨਾਲੇ ਮੇਰੇ ਚਾਚੂ ਦਾदू ਤੇ ਬਸ ਤੇ ਹਾਂਜੀ ਐਸੇ ਪੈਂਦਾ ਨਾਮ ਦਾਦੂ ਮੇਰਾ ਨਾਮ ਸੁਖਵਿੰਦਰ ਸਿੰਘ ਇੱਥੇ ਹੀ ਹੈ ਕੌਣ ਸੀ ਇਹਨਾਂ ਦੀ ਡਿਊਟੀ ਜੀ ਸੀ ਹੋਰ ਅਰੰਚਲ ਉੱਥੇ ਕ੍ਰੇਨ ਆਪਰੇਟਰ ਸੀਗੇ ਆਪਣੇ ਵਿਭਾਗ ਵਿੱਚ ਤੇ ਉਹ ਸਲਾਈਡ ਹੋ ਗਈ ਉੱਥੇ ਪਾੜੀ ਹਾਂਜੀ ਤੇ ਉਹ ਪਰਿਵਾਰ ਚੋਂ ਤੋਂ ਪੋਣੇ ਪਰਿਵਾਰ ਨਾਲ ਦਾ ਮਾਤਾ ਪਿਤਾ ਪਤਨੀ ਇੱਕ ਬੇਟਾ ਹੈ 14 ਸਾਲ ਦਾ ਬਹੁਜੀ ਪਾੜੀ ਨਾਲ ਪਾੜ ਨਾਲ ਟੱਕਰ ਉੱਥੇ ਲਈ ਤੇ ਪਾੜੀ ਪਾੜ ਡੇਗਣ ਵਾਲੀ ਗੱਲ ਆ ਜੀ ਪਰਿਵਾਰ ਤੇ ਵੀ ਤੇ ਜਵਾਨ ਨੇ ਵੀ ਪਾੜ ਨਾਲ ਹੀ ਮੱਥਾ ਲਾਇਆ ਸੀ ਤੁਹਾਡੀ ਪਰਿਵਾਰ ਨਾਲ ਗੱਲ ਬਾਤ ਹੋਈ ਹਾਂਜੀ ਮੇਰਾ ਭਤੀਜਾ ਸੀਗਾ ਜੀ। ਹਾਂਜੀ ਤੇ ਜਿੱਦਣ ਇਹਨਾਂ ਦੇ ਇਤਰਾ ਹੁੰਦੇ ਆ 7 ਤਰੀਕ ਨੂੰ ਹੋਇਆ 12 ਵਜੇ ਤੱਕ ਫੋਨ ਆਉਂਦਾ ਰਿਹਾ। 2:30 ਵਜੇ ਇਹ ਹਾਸਾ ਹੋਇਆ। ਤੇ ਸਾਨੂੰ 5:30 ਫੋਨ ਆਇਆ। ਸੁਭਾ ਦੀ ਗੱਲ ਕਰੀਏ ਤੇ ਮੇਰੇ ਕੋਲ ਕੋਈ ਬਿਆਨ ਹੀ ਨਹੀਂ ਕਰ ਸਕਦਾ ਮੇਰੇ ਕੋਲ ਲਫ਼ਜ਼ ਹੀ ਨਹੀਂ ਹੈਗੇ ਇੰਨਾ ਵਧੀਆ ਸੁਭਾ ਤੇ ਮਲਾਪੜਾ ਰੱਬ ਵਰਗਾ ਰੂਹੀਓ ਜੀ। ਕਿੰਨੇ ਦਿਨ ਹੋ ਗਏ ਤੁਹਾਨੂੰ ਤੇਰਾ ਮਾਰਕਸ 21 ਦਸੰਬਰ ਨੂੰ ਗਏ ਛੁੱਟੀ ਕੱਟ ਕੇ ਸਾਨੂੰ ਇਹ ਕਿਹਦੇ ਤੋਂ ਪਤਾ ਲੱਗਿਆ ਜੀ ਇਹ ਕਿਤਾਬ ਤੋਂ ਪਤਾ ਲੱਗਿਆ ਸਾਨੂੰ ਸਾਢੇ 5 ਫੋਨ ਆਇਆ ਸ਼ਾਮ ਨੂੰ 7 ਤਰੀਕ ਨੂੰ ਹਾਂਜੀ ਕਿਹੜੀ ਬਤਾਲੀ ਸੀ ਇਹ ਗ੍ਰਿਫ ਜੀ